ਸਤਿ ਸ਼੍ਰੀ ਅਕਾਲ ਜੀ, ਮੈਂ Noorvarjot ਤੁਹਾਡਾ ਸਵਾਗਤ ਕਰਦੀ ਹਾਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ। ਤਾਂ ਅੱਜ ਅਸੀਂ ਇੱਕ ਅਹਿਮ ਚਰਚਾ ਕਰਾਂਗੇ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖਾਸੀ ਵਾਇਰਲ ਹੋ ਰਹੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਵੀਡੀਓ ਦਿਖਾਉਣੀ ਆ ਤੇ ਫਿਰ ਅਸੀਂ ਅੱਗੇ ਗੱਲ ਤੋਰਦੇ ਹਾਂ। ਸੋ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ। ਸ਼ਾਇਦ ਤੁਸੀਂ ਸਾਰਿਆਂ ਨੇ ਇਹ ਵੀਡੀਓ ਦੇਖ ਲਈ ਹੋਊਗੀ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਹੈਗੀ ਇਹ। ਐਨੀਵੇਜ਼, ਵੀਡੀਓ ਸਭ ਨੇ ਵੇਖੀ ਹੈ, ਪਰ ਇਹ ਵੀਡੀਓ ਨੂੰ ਲੈ ਕੇ ਬਹੁਤ ਜ਼ਿਆਦਾ ਸਵਾਲ ਖੜੇ ਹੋ ਰਹੇ ਨੇ ਕਿ ਕਿਸ ਤਰ੍ਹਾਂ ਇੱਕ ਗੈਟਅਪ ਇਹਦੇ ਵਿੱਚ ਸਰਦਾਰ ਮੁੰਡੇ ਦੇ ਵੱਲੋਂ ਪਾਇਆ ਗਿਆ ਹੈਗਾ। ਇਹ ਉਹ ਪੱਗ ਹੈ ਜਿਹਨੂੰ ਲੈਣ ਲਈ ਗੁਰੂਆਂ ਨੇ ਸਾਡਿਆਂ ਨੇ ਕੁਰਬਾਨੀਆਂ ਦੇ ਦਿੱਤੀਆਂ, ਛੋਟੇ ਸਾਹਿਬਜ਼ਾਦਿਆਂ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਆਪਣਾ ਪਰਿਵਾਰ ਵਾਰ ਦਿੱਤਾ ਸਿਰਫ ਇਸ ਦਸਤਾਰ ਕਰਕੇ, ਇਸ ਪੱਗ ਕਰਕੇ। ਪਰ ਅਸੀਂ ਉਸ ਪੱਗ ਦੀ ਕਿੰਨੀ ਕੁ ਇੱਜ਼ਤ ਕਰਦੇ ਹਾਂ, ਇਹ ਤਾਂ ਅਸੀਂ ਅੱਜ ਕੱਲ੍ਹ ਦੀਆਂ ਇਹਨਾਂ ਵੀਡੀਓਜ਼ ਤੋਂ ਹੀ ਦੇਖ ਸਕਦੇ ਹਾਂ। ਸੋ ਦੋਸਤੋ, ਇਹ ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ, ਦੋ ਤਿੰਨ ਦਿਨ ਪਹਿਲਾਂ ਦੀ ਇਹ ਗੱਲ ਹੈ। ਸੋ ਇਹ ਬਹੁਤ ਹੀ ਨਿੰਦਾ ਹੋ ਰਹੀ ਹੈ ਇਸ ਵੀਡੀਓ ਦੀ। ਜੇ ਤੁਸੀਂ ਇਹਦੇ ਵਿੱਚ ਕਮੈਂਟ ਸੈਕਸ਼ਨ ਦੇ ਵਿੱਚ ਜਾਓਗੇ ਤਾਂ ਲੋਕ ਕਹਿ ਰਹੇ ਨੇ ਕਿ ਇਹ ਜਿਹੜਾ ਹੈ ਇਹ ਕਿਉਂ ਇਸ ਤਰ੍ਹਾਂ ਕਰ ਰਿਹਾ, ਕਿਉਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਹੋ? ਅਸੀਂ ਮੰਨਦੇ ਹਾਂ ਕਿ ਫੈਸ਼ਨ ਦੀ ਦੁਨੀਆ ਹੈ, ਹਰ ਕੋਈ ਫੈਸ਼ਨ ਕਰਦਾ ਹੈ, ਪਰ ਇਸ ਤਰ੍ਹਾਂ ਦਾ ਫੈਸ਼ਨ ਵੀ ਕੀ ਕਰਾਉਣਾ ਕਿ ਜਿੱਥੇ ਤੁਸੀਂ ਗੁਰੂਆਂ ਦੇ ਪਹਿਰਾਵੇ ਦੀ ਕਦਰ ਹੀ ਨਾ ਕਰੋ। ਸੋ ਇਹ ਸਰਦਾਰ ਜੀ ਨੇ ਜਿਨ੍ਹਾਂ ਨੇ ਦਸਤਾਰ ਪਹਿਨੀ ਹੈ, ਪਰ ਦਸਤਾਰ ਦੇ ਨਾਲ ਹੀ ਇਹਨਾਂ ਨੇ ਸਾੜੀ ਬੰਨੀ ਹੋਈ ਹੈ ਪਿੰਕ ਰੰਗ ਦੀ, ਗੁਲਾਬੀ ਰੰਗ ਦੀ ਸਾੜੀ ਦੇ ਵਿੱਚ ਇਹ ਇੱਕ ਲੜਕੀ ਦਾ ਕਿਰਦਾਰ ਨਿਭਾਉਂਦੇ ਹੋਏ ਨਜ਼ਰ ਆਏ ਹੈ। ਔਰ ਇਹ ਵੀਡੀਓ ਬਾਹਰਲੀ ਲੱਗ ਰਹੀ ਹੈ, ਇੰਡੀਆ ਦੀ ਤਾਂ ਨਹੀਂ ਇਹ ਲੱਗ ਰਹੀ, ਤਾਂ ਕਿਤੇ ਇਹ ਵੀ ਕਹਿ ਸਕਦੇ ਹਾਂ ਕਿ ਕੋਈ ਰੈਸਟੋਰੈਂਟ ਦੀ ਪ੍ਰਮੋਸ਼ਨ ਹੈ। ਪਰ ਇਹ ਪ੍ਰਮੋਸ਼ਨ ਕਰਨ ਦਾ ਤਰੀਕਾ ਸਹੀ ਨਹੀਂ ਹੈ ਕਿ ਤੁਸੀਂ ਗਲਤ ਮੈਸੇਜ ਫੈਲਾਉਣਾ ਚਾਹ ਰਹੇ ਹੋ, ਕਿ ਤੁਸੀਂ ਗੁਰੂ ਸਾਹਿਬਾਨ ਦੇ ਦਿੱਤੇ ਪਹਿਰਾਵੇ ਦੀ ਕਦਰ ਨਹੀਂ ਕਰ ਰਹੇ, ਤੁਸੀਂ ਮਜ਼ਾਕ ਉਡਾ ਰਹੇ ਹੋ। ਅਸੀਂ ਖੁਦ ਸਿੱਖ ਹੋ ਕੇ ਅਸੀਂ ਆਪਣਾ ਮਜ਼ਾਕ ਖੁਦ ਬਣਾ ਰਹੇ ਹਾਂ। ਲੋਕੀ ਹੁਣ ਕਮੈਂਟ ਦੇ ਵਿੱਚ ਕਹਿ ਰਹੇ ਨੇ ਕਿ ਹਿਜੜਾ ਹੈ, ਗੇ ਹੈ। ਚਲੋ ਅੱਜ ਦੇ ਟਾਈਮ ਦੇ ਵਿੱਚ ਅਸੀਂ ਸਭ ਨੇ ਉਹ ਸਭ ਓਪਨਲੀ ਹੋ ਗਿਆ, ਕਿਉਂਕਿ ਹਰ ਇੱਕ, ਕਿਉਂਕਿ ਰੱਬ ਨੇ ਜਿਹਨੂੰ ਬਣਾਤਾ ਤਾਂ ਫਿਰ ਉਹਦੇ ਵਿੱਚ ਇਨਸਾਨ ਦਾ ਤਾਂ ਕੋਈ ਕਸੂਰ ਨਹੀਂ, ਪਰ ਹਰ ਇੱਕ ਨੂੰ ਰਾਈਟ ਹੈਗਾ ਉਹ ਜਿਉਵੇ, ਹੱਸੇ, ਖੇਡੇ, ਹਨਾ। ਪਰ ਇੰਨਾ ਵੀ ਕਾਹਦਾ ਤੁਸੀਂ ਓਪਨ ਹੋਣਾ ਕਿ ਤੁਸੀਂ ਬਿਲਕੁਲ ਹੀ ਸ਼ਰਮ ਹੀ ਲਾਹ ਦਿੱਤੀ, ਤੁਹਾਨੂੰ ਬਿਲਕੁਲ ਵੀ ਨੈਤਿਕ ਅਧਿਕਾਰਾਂ ਦੀ, ਤੁਹਾਨੂੰ ਬਿਲਕੁਲ ਵੀ ਸੋਚ ਸਮਝ ਨਹੀਂ ਰਹੀ ਹੈਗੀ। ਤਾਂ ਤੁਸੀਂ ਐਟਲੀਸਟ ਇਹ ਵੀਡੀਓ ਸੋਚ ਕੇ ਪਾਉਣੀ ਸੀਗੀ ਕਿ ਬਾਕੀ ਲੋਕ ਕੀ ਕਹਿਣਗੇ। ਦਸਤਾਰ ਦੀ ਗੱਲ ਕਰੀਏ ਤਾਂ ਹੁਣ ਤੁਸੀਂ ਓਲੰਪਿਕ ਦੇ ਵਿੱਚੋਂ ਦੇਖੋ, ਸਾਡੇ ਹਰਮਨਪ੍ਰੀਤ ਕਪਤਾਨ ਹਾਕੀ ਦੇ ਕਿੰਨਾ ਅੱਛਾ ਪ੍ਰਦਰਸ਼ਨ ਕਰ ਰਿਹਾ ਹੈ। ਤੇ ਉੱਥੇ ਹੀ ਜੇ ਕਰੀਏ ਤਾਂ ਸਰਬਜੀਤ, I think ਤੀਰਅੰਦਾਜ਼ੀ ਵਾਲੇ ਲੜਕੇ ਦਾ ਨਾਮ, ਤਾਂ ਉਹਨੇ ਬਹੁਤ ਅੱਛਾ ਨਾਮ ਬਣਾਇਆ ਹੈਗਾ।
ਮੈਡਲ ਉੱਥੇ ਜਿੱਤਿਆ ਹੈਗਾ। ਤਾਂ ਇਹ ਕੀ ਹੋ ਰਿਹਾ? ਜਿੱਥੇ ਸਾਡੇ ਸਰਦਾਰ ਐਡਾ ਨਾਮ ਰੌਸ਼ਨ ਕਰ ਰਹੇ ਆ, ਸਰਦਾਰਾਂ ਨੇ ਇੱਜ਼ਤ ਕਮਾਈ ਹੈ ਹੁਣ ਤੱਕ, ਤਾਂ ਇਹ ਤਾਂ ਜਮਾਂ ਹੀ ਮਿੱਟੀ ਪਲੀਤ ਕਰਕੇ ਰੱਖ ਦਿੱਤੀ। ਸੋ ਇਹ ਵੀਡੀਓ ਦੇ ਵਿੱਚ ਇਹ ਦਸਤਾਰ ਬਣਾ ਕੇ, ਕਿਉਂਕਿ ਤੁਸੀਂ ਜੋ ਮਰਜ਼ੀ ਕਰੋ, ਤੁਸੀਂ ਕੁੜੀਆਂ ਵਾਲੇ ਕੱਪੜੇ ਪਾਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਦਸਤਾਰ ਨੂੰ ਦਿਖਾਉਣਾ ਕੀ ਜ਼ਰੂਰੀ ਸੀ? ਤੁਸੀਂ ਬੇਅਦਬੀ ਕਰ ਰਹੇ ਹੋ, ਇਹਨੂੰ ਇੱਕ ਤਰ੍ਹਾਂ ਦੀ ਬੇਅਦਬੀ ਹੀ ਮੰਨੀਏ ਤਾਂ ਹੋਰ ਕੀ ਮੰਨੀਏ? ਸੋ ਇਹਦੇ ਤੇ ਜਿਹੜੇ ਸਿੱਖ ਨੇ ਉਹ ਇਹਦੇ ਤੇ ਥੋੜਾ ਵਿਚਾਰ ਕਰਨ, ਕਮੇਟੀਆਂ ਨੇ, ਐਸਜੀਪੀਸੀ ਹੈ, ਸੋ ਗੁਰਮਤਿ ਵਿਚਾਰਾਂ ਵਾਲੇ ਲੋਕ ਨੇ ਵੱਡੇ, ਤਾਂ ਉਹ ਇਹ ਦੇਖਣ ਵੀਡੀਓ ਨੂੰ ਕਿ ਕਿਸ ਤਰ੍ਹਾਂ ਇਹ ਮਾਹੌਲ ਖਰਾਬ ਕੀਤਾ ਜਾ ਰਿਹਾ, ਇਹ ਸਿੱਖਾਂ ਦਾ ਨਾਮ ਖਰਾਬ ਹੋ ਰਿਹਾ, ਸਾਡੀ ਭਾਵਨਾ, ਸਾਡੀ ਆਸਥਾ ਨੂੰ ਠੇਸ ਪਹੁੰਚ ਰਹੀ ਹੈ। ਸੋ ਬਹੁਤ ਹੀ ਗਲਤ ਹੋਇਆ। ਤਰੀਕੇ ਬਹੁਤ ਹੁੰਦੇ ਨੇ ਪ੍ਰਮੋਸ਼ਨ ਕਰਨ ਦੇ, ਪਰ ਇਦਾਂ ਨਹੀਂ ਹੁੰਦਾ ਕਿ ਤੁਸੀਂ ਇੱਕ ਰਿਸਪੈਕਟਡ, ਅਸੀਂ ਕਹਿੰਦੇ ਆ ਜਦੋਂ ਕੋਈ ਸਰਦਾਰ ਹੁੰਦਾ ਨਾ, ਅਸੀਂ ਉਹਦੀ ਇੱਜ਼ਤ ਕਰਦੇ ਹਾਂ, ਸਰਦਾਰ ਦੇ ਨਾਲ ਸਰਦਾਰ ਜੀ ਲਾ ਕੇ ਗੱਲ ਕੀਤੀ ਜਾਂਦੀ ਹੈ, ਤੇ ਸਰਦਾਰ ਜਿੱਥੇ ਕੋਈ ਸਰਦਾਰ ਜੀ ਦਿਖ ਜਾਣ ਤਾਂ ਉੱਥੇ ਹਰ ਕੋਈ ਕਹਿੰਦਾ ਹੈ ਕਿ ਅਸੀਂ ਸੇਫ ਹਾਂ, ਕਿਉਂਕਿ ਇਹਨਾਂ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਨੇ, ਇਹਨਾਂ ਨੇ ਹੁਣ ਤੱਕ ਲੜਾਈਆਂ ਲੜੀਆਂ ਨੇ, ਧਰਮ ਦੀ ਖਾਤਰ ਆਪਣੀ ਜਾਨ ਵਾਰਤੀ, ਆਪਣੇ ਪੁੱਤ ਵਾਰਤੇ ਗੁਰੂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਸਾਡੇ ਦਸਾਂ ਗੁਰੂਆਂ ਨੇ ਕਿਸ ਤਰ੍ਹਾਂ ਕੁਰਬਾਨੀਆਂ ਕੀਤੀਆਂ, ਸਾਡੇ ਯੋਧੇ ਇਸ ਪੱਗ ਕਰਕੇ ਲੜੇ ਨੇ, ਤੇ ਅਸੀਂ ਕੀ ਮਜ਼ਾਕ ਬਣਾ ਰਹੇ ਹਾਂ? ਸੋ ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਕਿ ਇਹ ਚੀਜ਼ ਸਹੀ ਸੀ ਜਾਂ ਗਲਤ ਸੀ। ਸੋ ਡੈਫੀਨੇਟਲੀ ਮੈਂ ਤਾਂ ਇਸ ਚੀਜ਼ ਨੂੰ ਗਲਤ ਕਹੂੰਗੀ, ਮੈਂ ਇਸ ਚੀਜ਼ ਦਾ ਵਿਰੋਧ ਕਰੂੰਗੀ। ਸੋ ਤੁਸੀਂ ਬਹੁਤ ਸਾਰੇ ਮੈਂਨੇ ਸੋਸ਼ਲ ਮੀਡੀਆ ਤੇ ਇਨਫਲੂਐਂਸਰਸ ਦੇਖੇ ਨੇ ਕਿ ਕਈ ਸਰਦਾਰ ਹੈ ਜੂੜਾ ਬੰਨ੍ਹ ਕੇ, ਪੱਗ ਬੰਨ੍ਹ ਕੇ ਇਸ ਤਰ੍ਹਾਂ ਦੇ ਕੱਪੜੇ ਪਾਉਂਦੇ ਨੇ, ਸ਼ਰਮ ਇਹਨਾਂ ਨੇ ਲਾਹ ਰੱਖੀ, ਇਹਨਾਂ ਨੂੰ ਬਿਲਕੁਲ ਅਕਲ ਨਹੀਂ ਹੈ। ਭਾਈ ਜੀ, ਨਾ ਰੱਖੋ ਪੱਗ, ਕੇਸ ਕਟਾ ਦਿਓ, ਪਰ ਅਸੀਂ ਇਹ ਚੀਜ਼ ਨਹੀਂ ਬਰਦਾਸ਼ਤ ਕਰਾਂਗੇ।